ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਲੰਧਰ ਦੇ ਵਿੱਚ ਕੇਐਮਵੀ ਕਾਲਜ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀ ਇਕੱਠੇ ਹੋਏ, ਜਿਨ੍ਹਾਂ ਦੀਆਂ ਡਿਊਟੀਆਂ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਲੱਗਣੀਆਂ ਸੀ। ਸਾਨੂੰ ਇੱਕ ਫੋਨ ਕਾਲ ਦੇ ਰਾਹੀਂ ਜਾਣਕਾਰੀ ਮਿਲੀ ਕਿ ਇੱਥੇ ਜਿਹੜਾ ਉਹਨਾਂ ਦਾ ਲੰਗਰ ਪਾਣੀ ਦਾ ਪ੍ਰਬੰਧ ਆ, ਉਹ ਗੁਰਦੁਆਰੇ ਚੋਂ ਲਿਆ ਕੇ ਕੀਤਾ ਗਿਆ ਹੈ। ਇਹ ਬਹੁਤ ਜ਼ਿਆਦੀ ਮੰਦਭਾਗੀ ਘਟਨਾ ਹੈ। ਗੁਰੂ ਘਰਾਂ ਦਾ ਲੰਗਰ ਲੋੜਵੰਦਾਂ ਲਈ ਹੁੰਦਾ, ਰੱਜਿਆਂ ਪੁੱਜਿਆਂ ਤੇ ਅਫਸਰਸ਼ਾਹੀ ਦੇ ਲਈ ਨਹੀਂ ਹੁੰਦਾ, ਕਿਉਂਕਿ ਗੁਰਦੁਆਰਾ ਤੱਲਣ ਸਾਹਿਬ ਜਿਹੜਾ ਜਲੰਧਰ ਦੇ ਬਿਲਕੁਲ ਨਜ਼ਦੀਕ ਪੈਂਦਾ, ਉੱਥੇ ਬਹੁਤ ਦੇਰ ਦਾ ਇੱਕ ਕਮੇਟੀ ਦੇ ਝਗੜੇ ਤੋਂ ਬਾਅਦ ਚ ਰਿਸੀਵਰ ਲੱਗ ਗਿਆ। ਉਹ ਰਿਸੀਵਰ ਦੀ ਡਿਊਟੀ ਸੀ ਕੁਝ ਸਮੇਂ ਦੇ ਵਿੱਚ ਉਹਨੂੰ ਸੁਲਝਾ ਕੇ ਤੇ ਉਹ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸੰਗਤ ਦੇ ਹਵਾਲੇ ਕਰਨਾ, ਤੇ ਕਈ ਸਾਲਾਂ ਤੋਂ ਰਿਸੀਵਰ ਉਸ ਗੁਰੂ ਘਰ ਦਾ ਜਿਹੜਾ ਅਹ, ਸੰਗਤ ਦਾ ਪੈਸਾ ਆ ਜਾਂ ਉੱਥੇ ਦੀਆਂ ਸੇਵਾਵਾਂ ਆ, ਉਹ ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਇਸ ਤਰੀਕੇ ਦੇ ਨਾਲ, ਇਹ ਖਬਰ ਤੇ ਅੱਜ ਸਾਡੇ ਸਾਹਮਣੇ ਆਈ ਆ, ਕਿੰਨੇ ਕੁ ਸਾਲਾਂ ਤੋਂ ਗੁਰੂ ਘਰ ਦਾ ਜਿਹੜਾ ਪੈਸਾ ਆ, ਜਿਹੜਾ ਆਮ ਗਰੀਬ ਗੁਰਬੇ ਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਕੱਢ ਕੇ ਗੋਲਕ ਦੇ ਵਿੱਚ ਪਾਇਆ ਹੁੰਦਾ ਵੀ ਆਮ ਜਿਹੜੀ ਸੰਗਤ ਆ ਉਹਦੇ ਲੇਖੇ ਲੱਗ ਸਕੇ, ਉਹ ਗੁਰੂ ਦੇ ਚਰਨਾਂ ਨੂੰ ਸਮਰਪਿਤ ਹੋ ਕੇ ਉਹ ਸ਼ਰਧਾ ਦੇ ਭੇਟ ਨਾਲ ਭੇਟਾ ਕਰਦੀ ਹੈ ਸੰਗਤ, ਤੇ ਪ੍ਰਸ਼ਾਸਨ ਜਿਹੜਾ ਹੈਗਾ ਆ ਉਸ ਸੰਗਤ ਦੀ ਦੁਰਵਰਤੋਂ ਕਰ ਰਿਹਾ। ਉਸ ਪੈਸੇ ਦੀ, ਉਸ ਲੰਗਰ ਦੀ, ਉਹ ਪ੍ਰਸ਼ਾਸਨਿਕ ਅਧਿਕਾਰੀਆਂ ਵਾਸਤੇ ਲਿਆ ਕੇ ਇੱਥੇ ਲੰਗਰ ਚਲਾ ਰਹੇ ਆ। ਇਹ ਘਟਨਾ ਬਹੁਤ ਮੰਦਭਾਗੀ ਆ। ਅਸੀਂ ਇਹਦੀ ਬਹੁਤ ਸਖਤ ਸ਼ਬਦਾਂ 'ਚ ਨਿਖੇਧੀ ਤੇ ਨਿੰਦਾ ਕਰਦੇ ਆ। ਅਸੀਂ ਪ੍ਰਸ਼ਾਸਨ ਨੂੰ ਤੇ ਜਿਹੜੇ ਲੋਕ ਸੁਹਿਰਦ ਨੇ ਉਹ ਇਹਨਾਂ ਚੀਜ਼ਾਂ ਦੇ ਪ੍ਰਤੀ ਅਸੀਂ ਚਾਹੁੰਦੇ ਵੀ ਇਹਦੇ ਉੱਤੇ ਬਣਦੀ ਕਾਨੂੰਨੀ ਤੇ ਲੋਕਾਂ ਵੱਲੋਂ ਵੀ ਜੋ ਇਲਾਹੀ ਉਹ ਤੇ ਸਜ਼ਾ ਇਹਨਾਂ ਨੂੰ ਮਿਲਣੀ ਮਿਲਣੀ ਆ, ਤੇ ਕੌਮੀ ਤੌਰ ਤੇ ਵੀ ਅਸੀਂ ਜਿੰਨੇ ਜੋਗੇ ਹੋਏ ਅਸੀਂ ਇਸ ਚੀਜ਼ ਦੀ ਆਵਾਜ਼ ਬੁਲੰਦ ਵੀ ਕਰਾਂਗੇ, ਇਹਦੇ ਤੇ ਬਣਦਾ ਐਕਸ਼ਨ ਵੀ ਲਵਾਂਗੇ। ਔਰ ਇਹ ਵੀਡੀਓ ਦੇ ਨਾਲ ਨਾਲ ਜਿਹੜਾ ਹੈਗਾ ਆ ਤੁਹਾਨੂੰ ਉੱਥੇ ਦੀ ਬਕਾਇਦਾ ਰਿਕਾਰਡ ਵੀਡੀਓ ਵੀ, ਜਿਹੜੀ ਗੱਡੀ ਤੱਲਣ ਸਾਹਿਬ ਦੀ ਲੰਗਰ ਵਰਤਾ ਰਹੀ ਹੈ, ਉਹ ਸਾਰਾ ਦਾ ਸਾਰਾ ਰਿਕਾਰਡ ਵਿਦ ਪ੍ਰੂਫ ਤੁਹਾਨੂੰ ਸੰਗਤ ਦੇ ਅਸੀਂ ਸਾਹਮਣੇ ਰੱਖਾਂਗੇ। ਤਾਂ ਅਸੀਂ ਸੰਗਤ ਦੇ ਚਰਨਾਂ 'ਚ ਵੀ ਬੇਨਤੀ ਕਰਦੇ ਹਾਂ, ਜਿੱਥੇ ਕਿਤੇ ਵੀ ਇਦਾਂ ਦੀ ਕੋਈ ਘਟਨਾ ਹੁੰਦੀ ਆ, ਤਗੜੇ ਹੋ ਕੇ ਆਵਾਜ਼ ਬੁਲੰਦ ਕਰਿਆ ਕਰੋ। ਤੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇਹ ਵੀਡੀਓ ਵੱਧ ਤੋਂ ਵੱਧ ਦੁਨੀਆ ਤੱਕ ਸ਼ੇਅਰ ਕਰੋ ਤਾਂ ਜੋ ਜਿਹੜੀ ਇੱਥੇ ਦੀ ਪੰਜਾਬ ਸਰਕਾਰ ਇਸ ਵੇਲੇ ਸਿੱਖਾਂ ਦੇ ਗੁਰਦੁਆਰਿਆਂ ਦੀ ਦੁਰਵਰਤੋਂ ਕਰ ਰਹੀ ਆ, ਉਹ ਨਸ਼ਰ ਹੋ ਸਕੇ, ਪੂ- ਪੂਰੀ ਦੁਨੀਆ ਇਸ ਮਸਲੇ ਨੂੰ ਜਾਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।